ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਫਗਵਾੜਾ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਹੁਲਾਰਾ ਮਿਲਿਆ, ਜਦੋਂ ਕਈ ਧੜਿਆਂ ਵਿੱਚ ਵੰਡੀ ਪਾਰਟੀ ਦੇ ਆਗੂਆਂ ਨੇ ਸਥਾਨਕ ਰਿਜ਼ੋਰਟ ਵਿਖੇ ਹੋਈ ਮੀਟਿੰਗ ਦੌਰਾਨ ਆਪਣੀ ਇਕਜੁੱਟਤਾ ਦਾ ਪ੍ਰਗਟਾਵਾ ਕਰਦਿਆਂ ਆਗਾਮੀ ਲੋਕ ਸਭਾ ਚੋਣ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਲੀਡਰਸ਼ਿਪ ਵਿੱਚ ਰਲ ਮਿਲ ਕੇ ਲੜਨ ਦਾ ਐਲਾਨ ਕੀਤਾ। ਆਪ ਆਗੂਆਂ ਨੇ ਇੱਕ ਆਵਾਜ਼ ਵਿੱਚ ਕਿਹਾ ਕਿ ਲੋਕ ਸਭਾ ਉਮੀਦਵਾਰਾਂ ਨੂੰ ਹਲਕਾ ਫਗਵਾੜਾ ਤੋਂ ਭਾਰੀ ਵੋਟਾਂ ਨਾਲ ਲੀਡ ਦਵਾਈ ਜਾਵੇਗੀ। ਇਸ ਤੋਂ ਪਹਿਲਾਂ ਦੁਆਬਾ ਜ਼ੋਨ ਇੰਚਾਰਜ ਰਾਜਵਿੰਦਰ ਕੌਰ ਥਿਆੜਾ ਨੇ ਕਈ ਧੜਿਆਂ ਵਿੱਚ ਵੰਡੀ ਪਾਰਟੀ ਨੂੰ ਇਕਜੁੱਟ ਕਰਨ ਵਿੱਚ ਵਿਸ਼ੇਸ਼ ਭੂਮਿਕਾ ਨਿਭਾਈ। ਉਨ੍ਹਾਂ ਪਾਰਟੀ ਆਗੂਆਂ ਨੂੰ ਆਪਸੀ ਰੰਜਿਸ਼ਾਂ ਭੁਲਾ ਕੇ ਪਾਰਟੀ ਦੇ ਹਿੱਤ ਵਿੱਚ ਕੰਮ ਕਰਨ ਦਾ ਸੱਦਾ ਦਿੱਤਾ, ਤਾਂ ਜੋ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਪਾਰਟੀ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਤੇ ਭਾਰੀ ਵੋਟਾਂ ਨਾਲ ਜਿੱਤ ਦਰਜ ਕਰ ਸਕੇ।
ਇਹ ਛੋਟੀਆਂ ਛੋਟੀਆਂ ਐਵੇਂ ਗਲਤਫਹਿਮੀਆਂ ਪੈ ਜਾਂਦੀਆਂ ਆ ਤੇ ਵਿਰੋਧੀ ਉਹਨੂੰ ਜ਼ਿਆਦਾ ਹਵਾ ਦੇ ਦਿੰਦੇ ਆ, ਹੋਰ ਕੁਛ ਨਹੀਂ ਹੈ। ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਆ। ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਬੂਟੇ ਦੇ ਥੱਲੇ ਅਸੀਂ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਜਿੰਨੇ ਵੀ ਵਲੰਟੀਅਰ ਸਾਹਿਬਾਨ, ਸਾਰੇ ਅਸੀਂ ਇੱਕ ਪੌਦੇ ਦੇ ਥੱਲੇ ਕੰਮ ਕਰਦੇ ਆ ਤੇ ਅਸੀਂ ਅੱਗੇ ਵੀ ਸਾਰੇ ਇਕੱਠਿਆਂ ਨੇ ਕੰਮ ਕਰਨਾ। ਜਿੱਦਾਂ ਅੱਜ ਸਾਰੇ ਤੁਸੀਂ ਦੇਖੋ ਇੱਕ ਮੰਚ ਤੇ ਤੁਹਾਨੂੰ ਦਿਸੇ ਆ, ਅੱਗੇ ਵੀ ਤੁਸੀਂ ਇਹਨਾਂ ਨੂੰ ਇੱਕ ਮੰਚ ਤੇ ਹੀ ਦੇਖੋਗੇ। ਇਹ ਸਾਰੇ ਇੱਕ ਮੰਚ ਤੇ ਰਹਿ ਕੇ ਕੰਮ ਕਰਨਗੇ। ਅਸੀਂ ਲੋਕ ਸਭਾ ਦੀ ਜਿਹੜੀ ਸੀਟ ਆ ਹੁਸ਼ਿਆਰਪੁਰ ਦੀ, ਅਸੀਂ ਫਗਵਾੜੇ ਤੋਂ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ। ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਮੈਡਮ, ਤੁਹਾਨੂੰ ਕਿਤੇ ਇਹ ਨਹੀਂ ਲੱਗ ਰਿਹਾ ਮੈਡਮ, ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਕਿ ਜਿਹੜੇ ਕਿ 2 ਸਾਲ ਪਹਿਲਾਂ ਕਾਂਗਰਸ ਛੱਡ ਕੇ ਆਪਣੀ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਕੋਈ ਵੀ ਅਹੁਦਾ ਨਹੀਂ ਮਿਲ ਰਿਹਾ, ਕਿ ਕਿਤੇ ਉਹਨਾਂ ਨੂੰ
ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ ਇਹਦੇ ਵਿੱਚ ਹੈ।
ਨਹੀਂ, ਇਗਨੋਰ ਕਰਨ ਵਾਲੀ ਤਾਂ ਗੱਲ ਤੁਸੀਂ ਕਹਿ ਰਹੇ ਆ।
ਬੇਗਾਨਾ ਤਾਂ ਨਹੀਂ ਸਮਝ ਰਹੇ?
ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਤਾਂ ਜਿਹੜੇ ਦੂਸਰੀਆਂ ਪਾਰਟੀਆਂ ਤੋਂ ਆ ਰਹੇ ਆ, ਅਸੀਂ ਤਾਂ ਉਹਨਾਂ ਦਾ ਆਪਣੇ ਨਾਲੋਂ ਵੀ ਵੱਧ ਸਤਿਕਾਰ ਕਰਦੇ ਆ।
ਨਹੀਂ ਕੋਈ ਰਿਹਾ।
ਥੋੜੇ ਦਿਨਾਂ ਤੱਕ ਤੁਹਾਨੂੰ ਜਿਹੜੀਆਂ ਲਿਸਟਾਂ ਆ ਉਹ ਆ ਜਾਣੀਆਂ। ਸੰਗਠਨ ਦੇ ਵਿੱਚ ਸਾਰੇ ਹਰ ਬੰਦੇ ਨੂੰ ਜ਼ਿੰਮੇਵਾਰੀ ਮਿਲੀ ਆ, ਸੰਗਠਨ ਦੇ ਵਿੱਚ ਹਰ ਬੰਦੇ ਨੂੰ ਅਹੁਦਾ ਮਿਲਿਆ ਆ। ਇੱਦਾਂ ਦੀ ਕੋਈ ਗੱਲ ਨਹੀਂ। ਹਾਂ, ਥੋੜਾ ਲੇਟ ਹੋ ਸਕਦਾ ਕਿ ਉਹਨਾਂ ਦਾ ਲੇਟ ਹੋ ਗਿਆ, ਪਰ ਉਹਨਾਂ ਦੇ ਮਾਨ ਸਨਮਾਨ ਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ। ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹੀ ਸਤਿਕਾਰ ਕਰਦੀ ਆ ਦੂਸਰੀਆਂ ਆਈਆਂ ਦਾ ਪਾਰਟੀਆਂ ਦੇ ਵਿੱਚੋਂ ਜਿੰਨੇ ਵੀ ਲੋਕ ਆਉਂਦੇ ਆ। ਨਹੀਂ ਤਾਂ ਦੂਸਰੀਆਂ ਪਾਰਟੀਆਂ ਦੇ ਵਿੱਚ ਤਾਂ ਉਹਨਾਂ ਦੇ ਆਪਣੇ ਵਰਕਰਾਂ ਦਾ ਸਤਿਕਾਰ ਨਹੀਂ ਹੈਗਾ। ਆਮ ਆਦਮੀ ਪਾਰਟੀ ਦੂਸਰੀ ਪਾਰਟੀ ਦੇ ਵਿੱਚੋਂ ਜਿਹੜੇ ਸਾਡੇ ਵਰਕਰ ਆਏ ਆ ਜਾਂ ਸਾਡੇ ਅਹੁਦੇਦਾਰ ਆਏ ਆ, ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਵੀ ਕਹਿੰਦੇ ਆ, ਅਸੀਂ ਉਹਨਾਂ ਦਾ ਸਵਾਗਤ ਵੀ ਕਰਦੇ ਆ ਤੇ ਅਸੀਂ ਉਹਨਾਂ ਦਾ ਮਾਣ ਸਤਿਕਾਰ ਵੀ ਪੂਰਾ।
ਇਸ ਮੌਕੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਨੇ ਕਿਹਾ ਕਿ ਪਾਰਟੀ ਦਾ ਕੋਈ ਵੀ ਵਰਕਰ ਜਦੋਂ ਚਾਹੇ ਉਹਨਾਂ ਨੂੰ ਮਿਲ ਸਕਦਾ ਹੈ। ਉਹ ਹਮੇਸ਼ਾ ਹੀ ਹਰ ਕਿਸੇ ਲਈ ਉਪਲਬਧ ਹੁੰਦੇ ਹਨ, ਕਿਉਂਕਿ ਉਹਨਾਂ ਲਈ ਪਾਰਟੀ ਦਾ ਹਿੱਤ ਸਭ ਤੋਂ ਉੱਪਰ ਹੈ। ਜੋਗਿੰਦਰ ਸਿੰਘ ਮਾਨ ਤੋਂ ਇਲਾਵਾ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਪਰਸਨ ਅਤੇ ਜ਼ਿਲ੍ਹਾ ਕਪੂਰਥਲਾ ਦੇ ਕਾਰਜਕਾਰੀ ਪ੍ਰਧਾਨ ਲਲਿਤ ਸਕਲਾਨੀ, ਜ਼ਿਲ੍ਹਾ ਸਕੱਤਰ ਅਸ਼ੋਕ ਭਾਟੀਆ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਸ਼ਮੀਰ ਸਿੰਘ ਮੱਲੀ ਨੇ ਪੂਰੇ ਵਿਸ਼ਵਾਸ ਨਾਲ ਕਿਹਾ ਕਿ ਇਸ ਵਾਰ ਹੁਸ਼ਿਆਰਪੁਰ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਸ਼ਾਨਦਾਰ ਜਿੱਤ ਯਕੀਨੀ ਬਣਾਈ ਜਾਵੇਗੀ। ਇਸ ਮੌਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਤਵਿੰਦਰ ਰਾਮ, ਜ਼ਿਲ੍ਹਾ ਕੈਸ਼ੀਅਰ ਹਰੀਓਮ ਗੁਪਤਾ, ਬਲਾਕ ਇੰਚਾਰਜ ਕ੍ਰਿਸ਼ਨ ਰਾਓ ਕੈਂਡੋਵਾਲ, ਹਰਮੇਸ਼ ਪਾਠਕ, ਹਰਜੀ ਮਾਨ, ਦਲਜੀਤ ਰਾਜੂ, ਵਰੁਣ ਬੰਗੜ ਚੱਕ ਹਕੀਮ ਤੋਂ ਇਲਾਵਾ ਹੋਰ ਵਲੰਟੀਅਰ ਵੀ ਮੌਜੂਦ ਸਨ।
ਸਾਡੇ ਨੇਤਾ ਸਾਹਿਬਾਨ ਤੇ ਸਾਡੇ ਰੀੜ੍ਹ ਦੀ ਹੱਡੀ ਸਾਹਮਣੇ ਬੈਠੇ ਸਾਡੇ ਵਰਕਰ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਆਪਾਂ ਸਾਰੇ ਇੱਥੇ ਇਕੱਠੇ ਹੋਏ ਹੈਗੇ ਆ।
ਜਿੱਥੋਂ ਤੱਕ ਮੇਰੀ ਗੱਲ ਹੈਗੀ ਆ, ਰਾਜਪੂਤ ਨੂੰ ਪਤਾ ਹੈ ਕਿ ਅਸੀਂ ਜਲੰਧਰ ਇਕੱਠੇ ਸ਼ੁਰੂ ਤੋਂ ਇਕੱਠੇ ਕੰਮ ਕਰਦੇ ਰਹੇ ਹੈਗੇ ਆ। ਪਾਰਟੀ ਖੜੀ ਕਰਨ ਦੇ ਵਿੱਚ ਮੁੱਢ ਤੋਂ ਦੁਆਬੇ ਦੇ ਵਿੱਚ ਅਸੀਂ ਬਹੁਤ ਬਹੁਤ ਯੋਗਦਾਨ ਪਾਇਆ ਹੈਗਾ ਆ। ਔਰ ਉਹਦਾ ਰਿਜ਼ਲਟ ਇਹ ਹੈਗਾ ਕਿ ਸਾਰੇ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਵਿਰੋਧੀ ਪਾਰਟੀਆਂ ਨੂੰ ਹਰਾ ਕੇ ਆਮ ਆਦਮੀ ਪਾਰਟੀ ਪਾਵਰ 'ਚ ਆਈ ਹੈਗੀ ਆ। ਔਰ ਜਿਹੜੇ 2 ਸਾਲ ਕੰਮ ਕੀਤੇ ਆਮ ਆਦਮੀ ਪਾਰਟੀ ਨੇ, ਉਹ ਇੱਕ ਰਿਕਾਰਡ ਪੈਦਾ ਕੀਤਾ ਗਿਆ ਹੈਗਾ। ਕਰਪਸ਼ਨ ਜੜ੍ਹੋਂ ਪੱਟਣ ਵਾਸਤੇ ਕੰਮ ਕੀਤੇ ਜਾ ਰਹੇ ਨੇ। ਬਹੁਤ ਸਾਰੇ ਸਰਕਾਰੀ ਮੁਲਾਜ਼ਮ, ਸਰਕਾਰੀ ਅਫਸਰ ਜਿਹੜੇ ਕਰਪਟ ਸੀ, ਜਿਹੜੇ ਫੜੇ ਗਏ ਸੀਗੇ, ਉਹਨਾਂ ਨੂੰ ਜੇਲ੍ਹਾਂ ਸੁੱਟਿਆ ਗਿਆ ਆ। ਸੋ ਇਸ ਤਰ੍ਹਾਂ ਹੌਲੀ ਹੌਲੀ ਜਿਹੜੀ ਕਰਪਸ਼ਨ ਹੈਗੀ ਆ, ਅਸੀਂ ਇਹਨੂੰ ਜੜ੍ਹੋਂ ਪੱਟਣਾ ਹੈਗਾ ਆ। ਤੇ ਦੂਸਰੀ ਗੱਲ ਇਹ ਹੈਗੀ ਆ ਕਿ ਜਿਹੜਾ ਵੀ ਸਾਨੂੰ ਕੋਈ ਪਾਰਟੀ ਕੈਂਡੀਡੇਟ ਦੇਗੀ, ਸਾਨੂੰ 100% ਮਨਜ਼ੂਰ ਹੋਊਗਾ। ਅਸੀਂ ਪਾਰਟੀ ਦੇ ਕੰਮ ਕਰਨਾ, ਨਾ ਕਿ ਕਿਸੇ ਪਾਰਟੀਕੂਲਰ ਬੰਦੇ ਵਾਸਤੇ ਕੰਮ ਕਰਨਾ ਹੈਗਾ ਆ। ਸੋ ਇਸ ਕਰਕੇ ਜਿਹੜੀ ਪਾਰਟੀ ਸਾਨੂੰ ਕੈਂਡੀਡੇਟ ਦੇਗੀ, ਅਸੀਂ ਉਹਨੂੰ ਬਿਲਕੁਲ 100% ਜਿਤਾ ਕੇ ਭੇਜਾਂਗੇ। ਔਰ ਪੂਰੇ ਪੰਜਾਬ ਵਿੱਚ ਮੈਨੂੰ ਪੂਰਨ ਆਸ ਹੈਗੀ ਆ ਕਿ 13 ਦੇ 13 ਸੀਟਾਂ ਜਿਹੜੀਆਂ ਹੈਗੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਝੋਲੀ ਪਾਵਾਂਗੇ।